ਨਸ਼ਿਆਂ ਖਿਲਾਫ Fazilka Police ਲਗਾਤਾਰ ਐਕਸ਼ਨ ਵਿੱਚ ਦਿਖਾਈ ਦੇ ਰਹੀ ਹੈ। ਜ਼ਿਲ੍ਹੇ ਦੇ ਆਲਾ ਅਧਿਕਾਰੀ ਜਿਹੜੀ ਹੈ ਗਰਾਊਂਡ ਜ਼ੀਰੋ ਤੇ ਦਿਖਾਈ ਦੇ ਰਹੇ ਨੇ। Fazilka ਦੇ ਐਸਐਸਪੀ ਗੁਰਮੀਤ ਸਿੰਘ ਜਿਹੜਾ ਹੈ ਕਾਸੋ ਆਪਰੇਸ਼ਨ ਦੀ ਅਗਵਾਈ ਕਰ ਰਹੇ ਨੇ ਤੇ Fazilka ਦੀ ਰਾਧਾ ਸਵਾਮੀ ਕਲੋਨੀ ਦੇ ਅੰਦਰ ਅਸੀਂ ਮੌਜੂਦ ਹਾਂ, ਜਿੱਥੇ ਵੱਖ-ਵੱਖ ਘਰਾਂ ਦੇ ਸ਼ੱਕੀ ਘਰਾਂ ਦੇ ਅੰਦਰ ਜਿਹੜੀ ਹੈ ਛਾਪੇਮਾਰੀ ਕੀਤੀ ਜਾ ਰਹੀ ਹੈ। ਇਹ ਪੁਲਿਸ ਪਾਰਟੀ ਨੂੰ ਲੈ ਕੇ, ਪੁਲਿਸ ਮੁਲਾਜ਼ਮਾਂ ਨੂੰ ਨਾਲ ਲੈ ਕੇ ਜਿਹੜੀ ਹੈ ਵੱਡਾ ਸਰਚ ਆਪਰੇਸ਼ਨ ਜਿਹੜਾ ਹੈ Fazilka ਦੇ ਅੰਦਰ ਚਲਾਇਆ ਗਿਆ। ਸਰ, ਕੀ ਮਕਸਦ?
ਵੇਖੋ, ਸਾਡੇ Fazilka Police ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਟਾਰਟ ਕੀਤਾ, ਉਹਦੇ ਵਿੱਚ ਹੀ ਅਸੀਂ ਐਵਰੀ ਡੇ ਜਿੱਥੇ ਸਸਪੈਕਟਡ ਪਲੇਸ ਨੇ, ਜਿਹਨੂੰ ਆਪਾਂ ਹੌਟਸਪੌਟ ਕਹਿੰਦੇ ਹਾਂ, ਉੱਥੇ ਅਸੀਂ ਰੋਜ਼ਾਨਾ ਦੀ ਤਰ੍ਹਾਂ ਤੇ ਜਿਹੜਾ ਰੇਡ ਕਰਦੇ ਹਾਂ। ਉੱਥੇ ਅੱਜ ਵੀ ਇਸੇ ਕੜੀ ਦੇ ਵਿੱਚ ਅਸੀਂ ਹੁਣ ਇੱਥੇ ਜਿਹੜਾ ਆਰੀਆ ਨਗਰ ਹੈ, ਛੱਜਕੜਾਂ ਦਾ ਮਹੱਲਾ, ਉੱਥੇ ਜਿਹੜੇ ਸਸਪੈਕਟਡ ਸੀ ਉਹਨੂੰ ਸਰਚ ਕਰਕੇ ਆਏ।
ਜੀ ਜੀ
ਉਹ ਨਾਲ ਹੀ ਅਸੀਂ ਜਿਹੜੀ ਆ ਰਾਧਾ ਸੁਆਮੀ ਕਲੋਨੀ ਹੈ, ਇਹਦੇ ਵਿੱਚ ਜਿਹੜੇ ਸਸਪੈਕਟਡ ਹਾਊਸ ਸੀ ਉਹਨਾਂ ਨੂੰ ਚੈੱਕ ਕੀਤਾ। ਤੋ ਸਾਡਾ ਚੈਕਿੰਗ ਇਹ ਪ੍ਰੋਸ- ਜਿਹੜਾ ਹੈ ਪ੍ਰੋਸੈਸ, ਇਹ ਲਗਾਤਾਰ ਹੀ ਚੱਲ ਰਿਹਾ ਵਾ। ਇਹਦੇ ਵਿੱਚ ਸਾਡਾ ਇਹੀ ਹੈ ਵੀ ਜਿਹੜੇ ਵੀ ਨਸ਼ਾ ਤਸਕਰੀ ਕਰਦੇ, ਉਹਨਾਂ ਦੇ ਖਿਲਾਫ ਅਸੀਂ ਜਿਹੜਾ ਜ਼ੀਰੋ ਟੋਲਰੈਂਸ ਹੈ। ਕਿਸੇ ਨੂੰ ਵੀ ਇਸ ਬਣਾ ਇਸ ਦੇ ਵਿੱਚ ਜਿਹੜਾ ਉਹ ਕੋਈ ਇਜਾਜ਼ਤ ਨਹੀਂ, ਕੋਈ ਬਖਸ਼ਿਆ ਨਹੀਂ ਜਾਊਗਾ। ਜੇ ਕੋਈ ਕਾਬੂ ਆ ਗਿਆ, ਉਹਦੇ ਖਿਲਾਫ ਅਵੱਸ਼ ਕਾਰਵਾਈ ਹੋਏਗੀ।
ਆ ਸਰ, ਜੇ ਹੁਣ ਤੱਕ ਦੇ ਸਰਚ ਦੀ ਗੱਲ ਕਰ ਲਈਏ ਤਾਂ ਕੋਈ ਕਾਮਯਾਬੀ ਹਾਸਲ ਹੋਈ, ਕੋਈ ਸਸਪੈਕਟਡ ਬੰਦਿਆਂ ਨੂੰ ਫੜਿਆ ਗਿਆ ਜਾਂ ਕਿਸ ਤਰ੍ਹਾਂ ਦੀ ਉਪਲਬਧੀ ਜਿਹੜੀ ਰਹੀ ਹੈ ਪੁਲਿਸ ਦੀ?
ਵੇਖੋ, ਇਹਦੇ ਵਿੱਚ ਆਪਾਂ ਪਹਿਲਾਂ ਚੈੱਕ ਕਰਦੇ ਹਾਂ ਬੰਦੇ ਦਾ ਬੰਦੇ ਦਾ ਫਿਰ ਉਹਦੇ ਵਹੀਕਲ ਵਗੈਰਾ ਚੈੱਕ ਕਰੀਦੇ, ਸਾਰੇ ਮੋਬਾਈਲ ਚੈੱਕ ਕਰੀਦੇ ਆ।
ਜੀ
ਉਹਦੇ ਵਿੱਚ ਸਾਨੂੰ ਕੋਈ ਡਾਊਟਫੁਲ ਚੀਜ਼ ਆਵੇ ਤੇ ਉਹ ਫਿਰ ਅਸੀਂ ਉਹਨੂੰ ਐਗਜ਼ਾਮੀਨੇਸ਼ਨ ਕਰ ਲਈਦੀ ਉਹਦੀ, ਬਾਅਦ ਚ ਵੈਰੀਫਾਈ ਕਰ ਲਈਦਾ ਵਾ।
ਜੀ ਜੀ
ਇਸ ਇਹ ਸਾਡੇ ਰੂਟੀਨ ਦੇ ਵਿੱਚ ਜਿਹੜੇ ਸਰਚਿਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਵਾ। ਪਿਛਲੇ ਸਮੇਂ ਤੋਂ ਵੇਖੋ, ਸਾਨੂੰ ਕਾਫੀ ਜ਼ਿਆਦਾ ਵਧੀਆ ਜਿਹੜੀਆਂ ਉਪਲਬਧੀਆਂ ਹੋਈਆਂ। ਨਾਕੇ ਦੌਰਾਨ ਵੀ ਆਪਾਂ ਬੰਦੇ ਫੜਦੇ ਹਾਂ, ਵੈਸੇ ਹਿਊਮਨ ਇੰਟ ਤੇ ਵੀ ਬੰਦੇ ਫੜਦੇ ਹਾਂ। ਸੋ ਸਾਡੇ ਵੱਲੋਂ ਤਾਂ ਇਹੀ ਹੈ, ਜਿਹੜਾ ਤਸਕਰੀ ਕਰਦੇ ਉਹਨਾਂ ਦੇ ਖਿਲਾਫ ਜਿਹੜੀ ਇਹ ਮੁਹਿੰਮ ਡੇ ਬਾਈ ਡੇ ਤੇਜ਼ ਹੋ ਰਹੀ ਹੈ।
ਜੀ ਇਸ ਮੁਹਿੰਮ ਦੀ ਜੇਕਰ ਗੱਲ ਕਰ ਲਈਏ ਤਾਂ ਲੋਕਾਂ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ? ਲੋਕਾਂ ਤੋਂ ਸੂਚਨਾ, ਜਿਵੇਂ ਜਿਸ ਤਰ੍ਹਾਂ ਦੇ ਐਪ ਦੀ ਸ਼ੁਰੂਆਤ ਕੀਤੀ ਗਈ ਹੈ, ਕਈ ਆਪਰੇਸ਼ਨ ਜਿਹੜੇ ਲਾਂਚ ਕੀਤੇ ਗਏ ਨੇ, ਉਸ ਦੇ ਵਿੱਚ ਕਿੰਨੇ ਕੁ ਕਾਮਯਾਬੀ ਲੋਕਾਂ ਨੂੰ ਸਾਥ ਜੋੜਨ ਦੀ ਹੋਊਗੀ?
ਦੇਖੋ ਵੇਖੋ, ਲੋਕ ਲੋਕਾਂ ਤੋਂ ਲੋਕਾਂ ਤੋਂ ਬਹੁਤ ਵਧੀਆ ਸਹਿਯੋਗ ਮਿਲ ਰਿਹਾ। ਜਿਵੇਂ ਕਿ ਤੁਸੀਂ ਵੇਖ ਲਿਆ, ਸਾਡੇ ਵੱਲੋਂ ਪਿਛਲੇ ਸਮੇਂ ਦੇ ਵਿੱਚ ਇੱਕ ਪ੍ਰੋਜੈਕਟ ਆਸ ਜਿਹੜਾ ਆਊਟਰੀਚ ਡਰੱਗ ਅਵੇਅਰਨੈਸ ਕੈਂਪ, ਉਹ ਅਸੀਂ ਲਾਉਂਦੇ ਹਾਂ।
ਜੀ ਜੀ
ਉਹਦੇ ਵਿੱਚ ਮੈਂ, ਡੀਸੀ ਮੈਡਮ ਤੇ ਹੈਲਥ ਡਿਪਾਰਟਮੈਂਟ ਦੇ ਅਫੀਸ਼ੀਅਲ ਹੈ। ਇਹ ਆਪਾਂ ਉਹਨਾਂ ਉਹਨਾਂ ਲੋਕਾਂ ਦੇ ਤੱਕ ਜਾ ਰਹੇ ਹਾਂ ਜਿਹੜੇ ਲੋਕ, ਜਿਹੜੇ ਬੱਚੇ ਜਿਹੜੇ ਪੇਸ਼ੈਂਟ ਬਣ ਗਏ, ਉਹ ਓਟ ਸੈਂਟਰ ਦੇ ਵਿੱਚ ਜਾਂ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਆਉਣੋਂ ਹਿਚਕਿਚਾਉਂਦੇ ਨੇ, ਆ ਨਹੀਂ ਰਹੇ, ਕੋਈ ਕਾਰਨ ਕਰਕੇ ਡਰਦੇ ਨੇ, ਉਹਨਾਂ ਦੇ ਮਨ 'ਚ ਕੋਈ ਫੀਅਰ ਸਾਈਕੋਸਿਸ ਹੈ।
ਜੀ ਜੀ ਹੂੰ
ਇਹ ਪ੍ਰੋਜੈਕਟ ਅਸੀਂ ਤਾਂ ਹੀ ਸਟਾਰਟ ਕੀਤਾ ਵੀ ਅਸੀਂ ਇਹਨਾਂ ਨੂੰ ਜਾ ਕੇ ਇਹਨਾਂ ਦੇ ਪੇਰੈਂਟਸ ਦੇ ਵਿੱਚ ਬੈਠ ਕੇ ਇਹਨਾਂ ਨੂੰ ਸਮਝਾਈਏ, ਇਹਨਾਂ ਨੂੰ ਅਵੇਅਰ ਕਰੀਏ ਤੇ ਪੇਰੈਂਟਸ ਨੂੰ ਰਿਕੁਐਸਟ ਕਰੀਏ ਕਿ ਬੱਚਿਆਂ ਨੂੰ ਥੋੜ੍ਹਾ ਤੁਸੀਂ ਵੀ ਸਮਝਾਓ, ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਤੇ ਇਹਨਾਂ ਨੂੰ ਅਸੀਂ ਦਵਾਈ ਸ਼ੁਰੂ ਕਰੀਏ ਵੀ ਘੱਟੋ ਘੱਟ ਜਿਹੜੀ ਇਹਦੀ ਬਿਮਾਰੀ ਹੈ ਉਹਨੂੰ ਆਪਾਂ ਕਿਸੇ ਤਰੀਕੇ ਦੇ ਨਾਲ ਉਹਨੂੰ ਮੈਡੀਸਨ 'ਤੇ ਲਿਆਈਏ ਇਹਨਾਂ ਨੂੰ, ਜਿਹੜੀ ਕਿ ਸਾਡੇ ਓਟਸ ਤੇ ਡੀ ਐਡਿਕਸ਼ਨ ਸੈਂਟਰਾਂ 'ਚ ਫ੍ਰੀ ਮਿਲਦੀ ਆ।
ਜੀ ਜੀ ਜੀ
ਸੋ ਉਹਦੇ ਵਿੱਚ ਸਾਡਾ ਅੱਜ ਪੰਜਵਾਂ ਕੈਂਪ ਸੀਗਾ ਜਿਹੜਾ ਜਲਾਲਾਬਾਦ, ਬੜੀ ਉੱਥੇ ਸਕਸੈਸਫੁਲ ਰਿਹਾ। ਉੱਥੇ ਅੱਜ ਸਾਡੀਆਂ ਸਤਾਈ ਜਿਹੜੀਆਂ ਓਟਸ ਐਡੀਸ਼ਨ ਦੇ ਵਿੱਚ ਸਾਡੀਆਂ ਸਪੋਟ 'ਤੇ ਜਿਹੜੀਆਂ ਐਡਮਿਸ਼ਨਸ ਹੋਈਆਂ ਸੀਗੀਆਂ।
ਜੀ
ਪਲੱਸ ਸਰ ਇੱਕ ਜਿਹੜੀ ਡੀ ਐਡਿਕਸ਼ਨ ਸੈਂਟਰ ਹੋਈ ਆ, ਉਹਨਾਂ ਦੇ ਕਾਰਡ ਵਗੈਰਾ ਬਣ ਗਏ ਆ।
ਜੀ।
ਸੋ ਇਸ ਦਾ ਜਿੱਥੇ ਵੀ ਕੈਂਪ ਲੱਗਦੇ ਆ, ਉਹਦੇ ਵਿੱਚ ਬੰਦੇ ਸਾਡੇ ਆਉਂਦੇ ਆ, ਆ ਕੇ ਅਸੀਂ ਉਹਨਾਂ ਦੀ ਰਜਿਸਟ ਪਹਿਲੇ ਤੇ ਅਸੀਂ ਜਿਹੜੀ ਇੱਕ ਟੈਂਪਰੇਰੀ ਕਰਦੇ ਆ, ਉਹਦਾ ਲਿਸਟ ਬਣਾ ਲੈਂਦੇ, ਫਿਰ ਉਹਨੂੰ ਓਟ ਸੈਂਟਰਾਂ 'ਚ ਲਿਆਉਂਦੇ। ਲੇਕਿਨ ਅੱਜ ਅਸੀਂ ਹਸਪੀਟਲ ਦੇ ਵਿੱਚ ਲਿਆ ਸੀ, ਇੱਕ ਸਾਈਡ 'ਤੇ ਬਿਲਡਿੰਗ ਹੈ ਉਹਦਾ ਨਰਸਿੰਗ ਕਾਲਜ ਦੇ ਵਿੱਚ ਉੱਥੇ ਬਹੁਤ ਵਧੀਆ ਰਿਹਾ।
ਜੀ,
ਸਤਾਈ ਬੰਦੇ ਜਿਹੜੇ ਔਨ the spot ਜਿਹੜੇ ਉੱਥੇ ਆਪਾਂ ਰਜਿਸਟਰਡ ਕਰਾਏ ਆ।
ਮੈਨੂੰ ਲੱਗਦਾ ਕਿ ਪੁਲਿਸ ਦੀ ਜਿਹੜਾ ਸਫਲਤਾ ਜਿਹੜੀ ਮਿਲ ਰਹੀ ਹੈ, ਜਿਹੜੀ ਕਾਮਯਾਬੀ ਜਿਹੜੀ ਹਾਸਲ ਹੋ ਰਹੀ ਹੈ, ਇੱਕ ਪਾਸੇ ਜਿੱਥੇ ਰੋ ਰੋਕਥਾਮ ਹੋ ਰਹੀ ਹੈ, ਉੱਥੇ ਹੀ ਪੀੜਤਾਂ ਦਾ ਜਿਹੜਾ ਇਲਾਜ ਕੀਤਾ ਜਾ ਰਿਹਾ।
ਵੇਖੋ ਵੇਖੋ ਉਹਦੇ ਵਿੱਚ ਕੀ ਆ, ਉਹਦੇ ਵਿੱਚ ਸਾਡਾ ਦੋ ਤਰ੍ਹਾਂ ਨਾਲ ਚੱਲ ਰਿਹਾ ਆਪਰੇਸ਼ਨ। ਇੱਕ ਤੇ ਚੱਲ ਰਿਹਾ ਸਾਡਾ ਇਹਨਾਂ ਦੇ ਤਸਕਰੀ ਦੇ ਖਿਲਾਫ, ਉਹਦੇ ਵਿੱਚ ਸਾਡਾ ਐਫ ਆਈ ਲੌਜ ਕਰਦੇ ਆ, ਬੰਦੇ ਦੀਆਂ ਪ੍ਰਾਪਰਟੀਆਂ ਤੱਕ ਅਸੀਂ ਵੇਖਦੇ ਆ ਵੀ ਕਿਤੇ ਇਹਨਾਂ ਡਰੱਗ ਇਹਦੇ ਪ੍ਰਸੀਡ ਤੋਂ ਨਹੀਂ ਬਣਾਈ ਇਹਨਾਂ ਨੇ, ਇਸ ਟ੍ਰੇਡ ਤੋਂ ਤਾਂ ਨਹੀਂ ਬਣਾਈ।
ਜੀ। ਜੀ
ਦੂਜੇ ਪਾਸੇ ਆ ਗਿਆ ਸਾਡਾ ਜਿਹੜਾ ਸਾਡਾ ਐਕਸ਼ਨ, ਜਿਹੜਾ ਸਾਡਾ ਦੂਜਾ ਮੂਵਮੈਂਟ ਚੱਲਦੀ ਜਿਹੜੀ, ਉਹਦੇ ਵਿੱਚ ਆ ਵੀ ਜਿਹੜੇ ਲੋਕ ਨਸ਼ਾ ਖਾਂਦੇ ਆ, ਬੱਚੇ ਇਸ ਮਾਮਲੇ ਇਸ ਬਿਮਾਰੀ ਦਾ ਸ਼ਿਕਾਰ ਹੋ ਚੁੱਕੇ ਆ, ਉਹਨਾਂ ਤੱਕ ਵੀ ਅਸੀਂ ਪਹੁੰਚ ਕਰ ਰਹੇ ਹਾਂ ਵੀ ਸਰਕਾਰ ਵੱਲੋਂ free of cost de addiction centre, ਓਟ ਸੈਂਟਰ, ਰੀਹੈਬ ਸੈਂਟਰ ਜਿਹੜੇ ਇਹ ਮਤਲਬ ਵੀ ਖੋਲ੍ਹੇ ਹੋਏ ਆ, ਉਹਨਾਂ ਦੇ ਵਿੱਚ ਜਾ ਕੇ ਤੁਸੀਂ ਆਪਦੀ ਮੈਡੀਸਨ ਲਓ।
ਜੀ ਜੀ ਆ
ਮੈਡੀਸਨ ਲੈ ਕੇ ਤੇ ਜਿਹੜਾ ਤੁਸੀਂ ਹੋਰ ਮਾੜਾ ਮੋਟਾ ਜੋ ਖਾਂਦੇ ਪੀਂਦੇ ਛੱਡੋ ਇਹਨੂੰ। ਇਹ ਕੀ ਹੈ, ਇੱਕ ਪ੍ਰਸਕ੍ਰਾਈਬਡ ਮੈਡੀਸਨ ਹੈ, ਤੁਹਾਡੀ ਸਿਹਤ ਨੂੰ ਵੀ ਨਹੀਂ ਖਰਾਬ ਕਰਦੀ ਜੇ ਡਾਕਟਰਾਂ ਦੇ ਮੁਤਾਬਕ ਖਾਈ ਜਾਓਗੇ ਤੇ ਤੁਸੀਂ ਜਲਦੀ ਇਸ ਬਿਮਾਰੀ ਚੋਂ ਬਾਹਰ ਆ ਜਾਓਗੇ। ਸੋ ਇਹਦੇ ਵਿੱਚ ਪੇਰੈਂਟਸ ਦੀ ਵੀ ਇਨਵੋਲਵਮੈਂਟ ਚਾਹੀਦੀ ਹੈ, ਲੋਕਲ ਸੁਸਾਇਟੀ ਦੀ ਵੀ ਚਾਹੀਦੀ ਹੈ ਵੀ ਇਹਨਾਂ ਨੂੰ ਇਗਨੋਰ ਨਾ ਕਰਨ, ਇਹਨਾਂ ਨੂੰ ਅਗਾਂਹ ਹੋ ਕੇ ਆ ਕੇ ਇਹਨਾਂ ਦਾ ਟ੍ਰੀਟਮੈਂਟ ਕਰਾਉਣ।
ਆ ਬਿਲਕੁਲ ਜੀ, ਐਸਐਸਪੀ ਗੁਰਮੀਤ ਸਿੰਘ ਦਾ ਜਿਹੜਾ ਸਿੱਧਾ ਕਹਿਣਾ ਕਿ ਜਿਹੜਾ ਆਸ ਆਪਰੇਸ਼ਨ ਆਸ ਦੇ ਤਹਿਤ ਇੱਕ ਵੱਡੀ ਕਾਮਯਾਬੀ ਜਿਹੜੀ ਮਿਲ ਰਹੀ ਹੈ, ਕਿਉਂਕਿ ਲੋਕਾਂ ਨੂੰ ਜਿਹੜਾ ਪੀ- ਨਸ਼ਾ ਪੀੜਤ ਅ, ਜਿਹੜੇ ਨੌਜਵਾਨ ਹੋ ਚੁੱਕੇ ਨੇ, ਉਹਨਾਂ ਨੂੰ ਜਿਹੜਾ ਹੈ ਡੀ ਐਡਿਕਸ਼ਨ ਸੈਂਟਰਾਂ ਦੇ ਅੰਦਰ, ਓਟ ਸੈਂਟਰਾਂ ਦੇ ਅੰਦਰ ਜਿਹੜਾ ਹੈ, ਅ, ਭਰਤੀ ਕਰਾਇਆ ਜਾ ਰਿਹਾ। ਦੂਜੇ ਪਾਸੇ ਨਸ਼ੇ ਦੇ ਨੂੰ ਰੋਕਥਾਮ ਦੇ ਲਈ ਜਿਹੜਾ ਤਸਕਰਾਂ ਦੇ ਖਿਲਾਫ ਵੱਡਾ ਐਕਸ਼ਨ ਜਿਹੜਾ ਵਿੱਢਿਆ ਜਾ ਰਿਹਾ ਹੈ। ਵੱਡੀ ਕਾਮਯਾਬੀ, ਵੱਡਾ ਐਕਸ਼ਨ ਜਿਹੜਾ Fazilka Police ਵੱਲੋਂ ਲਗਾਤਾਰ ਜਿਹੜਾ ਜ- ਜਾਰੀ ਹੈ। ਨਸ਼ਿਆਂ ਖਿਲਾਫ Fazilka Police ਲਗਾਤਾਰ ਐਕਸ਼ਨ ਵਿੱਚ ਦਿਖਾਈ ਦੇ ਰਹੀ ਹੈ। ਜ਼ਿਲ੍ਹੇ ਦੇ ਆਲਾ ਅਧਿਕਾਰੀ ਜਿਹੜੀ ਹੈ ਗਰਾਊਂਡ ਜ਼ੀਰੋ ਤੇ ਦਿਖਾਈ ਦੇ ਰਹੇ ਨੇ। Fazilka ਦੇ ਐਸਐਸਪੀ ਗੁਰਮੀਤ ਸਿੰਘ ਜਿਹੜਾ ਹੈ ਕਾਸੋ ਆਪਰੇਸ਼ਨ ਦੀ ਅਗਵਾਈ ਕਰ ਰਹੇ ਨੇ ਤੇ Fazilka ਦੀ ਰਾਧਾ ਸਵਾਮੀ ਕਲੋਨੀ ਦੇ ਅੰਦਰ ਅਸੀਂ ਖੁਦ ਮੌਜੂਦ ਹਾਂ, ਜਿੱਥੇ ਇਹ ਵੱਖ-ਵੱਖ ਘਰਾਂ ਦੇ ਸ਼ੱਕੀ ਘਰਾਂ ਦੇ ਅੰਦਰ ਜਿਹੜੀ ਹੈ ਛਾਪੇਮਾਰੀ ਕੀਤੀ ਜਾ ਰਹੀ ਹੈ। ਇਹ ਪੁਲਿਸ ਪਾਰਟੀ ਨੂੰ ਲੈ ਕੇ, ਪੁਲਿਸ ਮੁਲਾਜ਼ਮਾਂ ਨੂੰ ਨਾਲ ਲੈ ਕੇ ਜਿਹੜੀ ਹੈ ਵੱਡਾ ਸਰਚ ਆਪਰੇਸ਼ਨ ਜਿਹੜਾ ਹੈ Fazilka ਦੇ ਅੰਦਰ ਚਲਾਇਆ ਗਿਆ। ਸਰ, ਕੀ ਮਕਸਦ?
ਵੇਖੋ, ਸਾਡੇ Fazilka Police ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਟਾਰਟ ਕੀਤਾ, ਉਹਦੇ ਵਿੱਚ ਹੀ ਅਸੀਂ ਐਵਰੀ ਡੇ ਜਿੱਥੇ ਸਸਪੈਕਟਡ ਪਲੇਸ ਨੇ, ਜਿਹਨੂੰ ਆਪਾਂ ਹੌਟਸਪੌਟ ਕਹਿੰਦੇ, ਉੱਥੇ ਅਸੀਂ ਰੋਜ਼ਾਨਾ ਦੀ ਤਰ੍ਹਾਂ ਤੇ ਜਿਹੜਾ ਰੇਡ ਕਰਦੇ ਹਾਂ। ਉੱਥੇ ਅੱਜ ਵੀ ਇਸੇ ਕੜੀ ਦੇ ਵਿੱਚ ਅਸੀਂ ਹੁਣ ਇੱਥੇ ਜਿਹੜਾ ਆਰੀਆ ਨਗਰ ਹੈ, ਛੱਜਘੜਾਂ ਦਾ ਮਹੱਲਾ, ਉੱਥੇ ਜਿਹੜੇ ਸਸਪੈਕਟਡ ਸੀ ਉਹਨੂੰ ਸਰਚ ਕਰਕੇ ਆਏ।
ਜੀ ਜੀ।
ਉਹ ਨਾਲ ਹੀ ਅਸੀਂ ਜਿਹੜੀ ਆ ਰਾਧਾ ਸੁਆਮੀ ਕਲੋਨੀ ਹੈ, ਇਹਦੇ ਵਿੱਚ ਜਿਹੜੇ ਸਸਪੈਕਟਡ ਹਾਊਸ ਸੀ ਉਹਨਾਂ ਨੂੰ ਚੈੱਕ ਕੀਤਾ।
ਤੋ ਸਾਡਾ ਚੈਕਿੰਗ ਇਹ ਪ੍ਰੋਸ- ਜਿਹੜਾ ਹੈ ਪ੍ਰੋਸੈਸ, ਇਹ ਲਗਾਤਾਰ ਹੀ ਚੱਲ ਰਿਹਾ ਵਾ। ਇਹਦੇ ਵਿੱਚ ਸਾਡਾ ਇਹੀ ਹੈ ਵੀ ਜਿਹੜੇ ਵੀ ਨਸ਼ਾ ਤਸਕਰੀ ਕਰਦੇ, ਉਹਨਾਂ ਦੇ ਖਿਲਾਫ ਅਸੀਂ ਜਿਹੜਾ ਜ਼ੀਰੋ ਟੋਲਰੈਂਸ ਹੈ। ਕਿਸੇ ਨੂੰ ਵੀ ਇਸ ਬਣਾ ਇਸ ਦੇ ਵਿੱਚ ਜਿਹੜਾ ਉਹ ਕੋਈ ਇਜਾਜ਼ਤ ਨਹੀਂ, ਕੋਈ ਬਖਸ਼ਿਆ ਨਹੀਂ ਜਾਊਗਾ। ਜੇ ਕੋਈ ਕਾਬੂ ਆ ਗਿਆ, ਉਹਦੇ ਖਿਲਾਫ ਅਵੱਸ਼ ਕਾਰਵਾਈ ਹੋਏਗੀ।
ਅ, ਸਰ, ਜੇ ਹੁਣ ਤੱਕ ਦੇ ਸਰਚ ਦੀ ਗੱਲ ਕਰ ਲਈਏ ਤਾਂ ਕੋਈ ਕਾਮਯਾਬੀ ਹਾਸਲ ਹੋਈ, ਕੋਈ ਸਸਪੈਕਟਡ ਬੰਦਿਆਂ ਨੂੰ ਫੜਿਆ ਗਿਆ ਜਾਂ ਕਿਸ ਤਰ੍ਹਾਂ ਦੀ ਉਪਲਬਧੀ ਜਿਹੜੀ ਰਹੀ ਹੈ ਪੁਲਿਸ ਦੀ?
ਵੇਖੋ, ਇਹਦੇ ਵਿੱਚ ਆਪਾਂ ਪਹਿਲਾਂ ਚੈੱਕ ਕਰਦੇ ਹਾਂ ਬੰਦੇ ਦਾ ਬੰਦੇ ਦਾ ਫਿਰ ਉਹਦੇ ਵਹੀਕਲ ਵਗੈਰਾ ਚੈੱਕ ਕਰੀਦੇ, ਸਾਰੇ ਮੋਬਾਈਲ ਚੈੱਕ ਕਰੀਦੇ ਆ।
ਜੀ
ਉਹਦੇ ਵਿੱਚ ਸਾਨੂੰ ਕੋਈ ਡਾਊਟਫੁਲ ਚੀਜ਼ ਆਵੇ ਤੇ ਉਹ ਫਿਰ ਅਸੀਂ ਉਹਨੂੰ ਐਗਜ਼ਾਮੀਨੇਸ਼ਨ ਕਰ ਲਈਦੀ ਉਹਦੀ, ਬਾਅਦ ਚ ਵੈਰੀਫਾਈ ਕਰ ਲਈਦਾ ਵਾ।
ਜੀ ਜੀ
ਇਸ ਇਹ ਸਾਡੇ ਰੂਟੀਨ ਦੇ ਵਿੱਚ ਜਿਹੜੇ ਸਰਚਿਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਵਾ। ਪਿਛਲੇ ਸਮੇਂ ਤੋਂ ਵੇਖੋ, ਸਾਨੂੰ ਕਾਫੀ ਜ਼ਿਆਦਾ ਵਧੀਆ ਜਿਹੜੀਆਂ ਉਪਲਬਧੀਆਂ ਹੋਈਆਂ। ਨਾਕੇ ਦੌਰਾਨ ਵੀ ਆਪਾਂ ਬੰਦੇ ਫੜਦੇ ਹਾਂ, ਵੈਸੇ ਹਿਊਮਨ ਇੰਟ ਤੇ ਵੀ ਬੰਦੇ ਫੜਦੇ ਹਾਂ। ਸੋ ਸਾਡੇ ਵੱਲੋਂ ਤਾਂ ਇਹੀ ਹੈ, ਜਿਹੜਾ ਤਸਕਰੀ ਕਰਦੇ ਉਹਨਾਂ ਦੇ ਖਿਲਾਫ ਜਿਹੜੀ ਇਹ ਮੁਹਿੰਮ ਡੇ ਬਾਈ ਡੇ ਤੇਜ਼ ਹੋ ਰਹੀ ਹੈ।
ਜੀ ਇਸ ਮੁਹਿੰਮ ਦੀ ਜੇਕਰ ਗੱਲ ਕਰ ਲਈਏ ਤਾਂ ਲੋਕਾਂ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਲੋਕਾਂ ਤੋਂ?
ਦੇਖੋ
ਸੂਚਨਾ, ਜਿਵੇਂ ਜਿਸ ਤਰ੍ਹਾਂ ਦੇ ਐਪ ਦੀ ਸ਼ੁਰੂਆਤ ਕੀਤੀ ਗਈ ਹੈ, ਕਈ ਆਪਰੇਸ਼ਨ ਜਿਹੜੇ ਲਾਂਚ ਕੀਤੇ ਗਏ ਨੇ, ਉਸ ਦੇ ਵਿੱਚ ਕਿੰਨੇ ਕੁ ਕਾਮਯਾਬੀ ਲੋਕਾਂ ਨੂੰ ਸਾਥ ਜੋੜਨ ਦੀ ਹੋਊਗੀ?
ਵੇਖੋ, ਲੋਕ ਲੋਕਾਂ ਤੋਂ ਲੋਕਾਂ ਤੋਂ ਬਹੁਤ ਵਧੀਆ ਸਹਿਯੋਗ ਮਿਲ ਰਿਹਾ। ਜਿਵੇਂ ਕਿ ਤੁਸੀਂ ਵੇਖ ਲਿਆ, ਸਾਡੇ ਵੱਲੋਂ ਪਿਛਲੇ ਸਮੇਂ ਦੇ ਵਿੱਚ ਇੱਕ ਪ੍ਰੋਜੈਕਟ ਆਸ ਜਿਹੜਾ ਆਊਟਰੀਚ ਡਰੱਗ ਅਵੇਅਰਨੈਸ ਕੈਂਪ, ਉਹ ਅਸੀਂ ਲਾਉਂਦੇ ਹਾਂ।
ਜੀ ਜੀ
ਉਹਦੇ ਵਿੱਚ ਮੈਂ, ਡੀਸੀ ਮੈਡਮ ਤੇ ਹੈਲਥ ਡਿਪਾਰਟਮੈਂਟ ਦੇ ਅਫੀਸ਼ੀਅਲ ਹੈ। ਇਹ ਆਪਾਂ ਉਹਨਾਂ ਉਹਨਾਂ ਲੋਕਾਂ ਦੇ ਤੱਕ ਜਾ ਰਹੇ ਹਾਂ ਜਿਹੜੇ ਲੋਕ, ਜਿਹੜੇ ਬੱਚੇ ਜਿਹੜੇ ਪੇਸ਼ੈਂਟ ਬਣ ਗਏ, ਉਹ ਓਟ ਸੈਂਟਰ ਦੇ ਵਿੱਚ ਜਾਂ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਆਉਣੋਂ ਹਿਚਕਚਾਉਂਦੇ ਨੇ, ਆ ਨਹੀਂ ਰਹੇ, ਕੋਈ ਕਾਰਨ ਕਰਕੇ ਡਰਦੇ ਨੇ, ਉਹਨਾਂ ਦੇ ਮਨ 'ਚ ਕੋਈ ਫੀਅਰ ਸਾਈਕੋਸਿਸ ਹੈ।
ਜੀ ਜੀ ਹੂੰ
ਇਹ ਪ੍ਰੋਜੈਕਟ ਅਸੀਂ ਤਾਂ ਹੀ ਸਟਾਰਟ ਕੀਤਾ ਵੀ ਅਸੀਂ ਇਹਨਾਂ ਨੂੰ ਜਾ ਕੇ ਇਹਨਾਂ ਦੇ ਪੇਰੈਂਟਸ ਦੇ ਵਿੱਚ ਬੈਠ ਕੇ ਇਹਨਾਂ ਨੂੰ ਸਮਝਾਈਏ, ਇਹਨਾਂ ਨੂੰ ਅਵੇਅਰ ਕਰੀਏ ਤੇ ਪੇਰੈਂਟਸ ਨੂੰ ਰਿਕੁਐਸਟ ਕਰੀਏ ਕਿ ਬੱਚਿਆਂ ਨੂੰ ਥੋੜ੍ਹਾ ਤੁਸੀਂ ਵੀ ਸਮਝਾਓ, ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਤੇ ਇਹਨਾਂ ਨੂੰ ਅਸੀਂ ਦਵਾਈ ਸ਼ੁਰੂ ਕਰੀਏ ਵੀ ਘੱਟੋ ਘੱਟ ਜਿਹੜੀ ਇਹਦੀ ਬਿਮਾਰੀ ਹੈ ਉਹਨੂੰ ਆਪਾਂ ਕਿਸੇ ਤਰੀਕੇ ਦੇ ਨਾਲ ਉਹਨੂੰ ਮੈਡੀਸਨ 'ਤੇ ਲਿਆਈਏ ਇਹਨਾਂ ਨੂੰ, ਜਿਹੜੀ ਕਿ ਸਾਡੇ ਓਟਸ ਤੇ ਡੀ ਐਡਿਕਸ਼ਨ ਸੈਂਟਰਾਂ 'ਚ ਫ੍ਰੀ ਮਿਲਦੀ ਆ।
ਜੀ ਜੀ ਜੀ
ਸੋ ਉਹਦੇ ਵਿੱਚ ਸਾਡਾ ਅੱਜ ਪੰਜਵਾਂ ਕੈਂਪ ਸੀਗਾ ਜਿਹੜਾ ਜਲਾਲਾਬਾਦ, ਬੜੀ ਉੱਥੇ ਸਕਸੈਸਫੁਲ ਰਿਹਾ। ਉੱਥੇ ਅੱਜ ਸਾਡੀਆਂ ਸਤਾਈ ਜਿਹੜੀਆਂ ਓਟਸ ਐਡੀਸ਼ਨ ਦੇ ਵਿੱਚ ਸਾਡੀਆਂ ਸਪੋਟ 'ਤੇ ਜਿਹੜੀਆਂ ਐਡਮਿਸ਼ਨਸ ਹੋਈਆਂ ਸੀਗੀਆਂ, ਪਲੱਸ ਸਰੇ ਇੱਕ ਜਿਹੜੀ ਡੀ ਐਡਿਕਸ਼ਨ ਸੈਂਟਰ ਹੋਈ ਆ, ਉਹਨਾਂ ਦੇ ਕਾਰਡ ਵਗੈਰਾ ਬਣ ਗਏ ਆ।
ਜੀ ਜੀ
ਸੋ ਇਸ ਦਾ ਜਿੱਥੇ ਵੀ ਕੈਂਪ ਲੱਗਦੇ ਆ, ਉਹਦੇ ਵਿੱਚ ਬੰਦੇ ਸਾਡੇ ਆਉਂਦੇ ਆ, ਆ ਕੇ ਅਸੀਂ ਉਹਨਾਂ ਦੀ ਰਜਿਸਟ ਪਹਿਲੇ ਤੇ ਅਸੀਂ ਜਿਹੜੀ ਇੱਕ ਟੈਂਪਰੇਰੀ ਕਰਦੇ ਆ, ਉਹਦਾ ਲਿਸਟ ਬਣਾ ਲੈਂਦੇ, ਫਿਰ ਉਹਨੂੰ ਓਟ ਸੈਂਟਰਾਂ 'ਚ ਲਿਆਉਂਦੇ। ਲੇਕਿਨ ਅੱਜ ਅਸੀਂ ਹਸਪੀਟਲ ਦੇ ਵਿੱਚ ਲਿਆ ਸੀ, ਇੱਕ ਸਾਈਡ 'ਤੇ ਬਿਲਡਿੰਗ ਹੈ ਉਹਦਾ ਨਰਸਿੰਗ ਕਾਲਜ ਦੇ ਵਿੱਚ, ਉੱਥੇ ਬਹੁਤ ਵਧੀਆ ਰਿਹਾ।
ਜੀ
ਸਤਾਈ ਬੰਦੇ ਜਿਹੜੇ ਔਨ the spot ਜਿਹੜੇ ਉੱਥੇ ਆਪਾਂ ਰਜਿਸਟਰਡ ਕਰਾਏ ਆ।
ਮਗਰ ਲੱਗਦਾ ਹੈ ਕਿ ਪੁਲਿਸ ਦੀ ਜਿਹੜਾ ਸਫਲਤਾ ਜਿਹੜੀ ਮਿਲ ਰਹੀ ਹੈ, ਜਿਹੜੀ ਕਾਮਯਾਬੀ ਜਿਹੜੀ ਹਾਸਲ ਹੋ ਰਹੀ ਹੈ, ਇੱਕ ਪਾਸੇ ਜਿੱਥੇ ਰੋ ਰੋਕਥਾਮ ਹੋ ਰਹੀ ਹੈ, ਉੱਥੇ ਹੀ ਪੀੜਤਾਂ ਦਾ ਜਿਹੜਾ ਇਲਾਜ ਕੀਤਾ ਜਾ ਰਿਹਾ।
ਵੇਖੋ ਵੇਖੋ ਉਹਦੇ ਵਿੱਚ ਕੀ ਆ, ਉਹਦੇ ਵਿੱਚ ਸਾਡਾ ਦੋ ਤਰ੍ਹਾਂ ਨਾਲ ਚੱਲ ਰਿਹਾ ਆਪਰੇਸ਼ਨ। ਇੱਕ ਤੇ ਚੱਲ ਰਿਹਾ ਸਾਡਾ ਇਹਨਾਂ ਦੇ ਤਸਕਰੀ ਦੇ ਖਿਲਾਫ, ਉਹਦੇ ਵਿੱਚ ਸਾਡਾ ਐਫ ਆਈ ਲੌਜ ਕਰਦੇ ਆ, ਬੰਦੇ ਦੀਆਂ ਪ੍ਰਾਪਰਟੀਆਂ ਤੱਕ ਅਸੀਂ ਵੇਖਦੇ ਹਾਂ ਵੀ ਕਿਤੇ ਇਹਨਾਂ ਡਰੱਗ ਪ- ਇਹਦੇ ਪ੍ਰਸੀਡ ਤੋਂ ਨਹੀਂ ਬਣਾਈ ਇਹਨਾਂ ਨੇ, ਇਸ ਸਟੇਟ ਤੋਂ ਤਾਂ ਨਹੀਂ ਬਣਾਈ।
ਜੀ ਜੀ
ਦੂਜੇ ਪਾਸੇ ਆ ਗਿਆ ਸਾਡਾ ਜਿਹੜਾ ਸਾਡਾ ਐਕਸ਼ਨ, ਜਿਹੜਾ ਸਾਡਾ ਦੂਜਾ ਮੂਵਮੈਂਟ ਚੱਲ ਰਹੀ ਜਿਹੜੀ, ਉਹਦੇ ਵਿੱਚ ਆ ਵੀ ਜਿਹੜੇ ਲੋਕ ਨਸ਼ਾ ਖਾਂਦੇ ਆ, ਬੱਚੇ ਇਸ ਮਾਮਲੇ ਇਸ ਬਿਮਾਰੀ ਦਾ ਸ਼ਿਕਾਰ ਹੋ ਚੁੱਕੇ ਆ, ਉਹਨਾਂ ਤੱਕ ਵੀ ਅਸੀਂ ਪਹੁੰਚ ਕਰ ਰਹੇ ਹਾਂ ਵੀ ਸਰਕਾਰ ਵੱਲੋਂ free of cost de addiction centre, ਓਟ ਸੈਂਟਰ, ਰੀਹੈਬ ਸੈਂਟਰ ਜਿਹੜੇ ਇਹ ਮਤਲਬ ਵੀ ਖੋਲ੍ਹੇ ਹੋਏ ਆ, ਉਹਨਾਂ ਦੇ ਵਿੱਚ ਜਾ ਕੇ ਤੁਸੀਂ ਆਪਦੀ ਮੈਡੀਸਨ ਲਓ।
ਜੀ ਜੀ ਆ
ਮੈਡੀਸਨ ਲੈ ਕੇ ਤੇ ਜਿਹੜਾ ਤੁਸੀਂ ਹੋਰ ਮਾੜਾ ਮੋਟਾ ਜੋ ਖਾਂਦੇ ਪੀਂਦੇ ਛੱਡੋ ਇਹਨੂੰ। ਇਹ ਕੀ ਹੈ, ਇੱਕ ਪ੍ਰਸਕ੍ਰਾਈਬਡ ਮੈਡੀਸਨ ਹੈ, ਤੁਹਾਡੀ ਸਿਹਤ ਨੂੰ ਵੀ ਨਹੀਂ ਖਰਾਬ ਕਰਦੀ ਜੇ ਡਾਕਟਰਾਂ ਦੇ ਮੁਤਾਬਕ ਖਾਈ ਜਾਓਗੇ ਤੇ ਤੁਸੀਂ ਜਲਦੀ ਇਸ ਬਿਮਾਰੀ ਚੋਂ ਬਾਹਰ ਆ ਜਾਓਗੇ। ਸੋ ਇਹਦੇ ਵਿੱਚ ਪੇਰੈਂਟਸ ਦੀ ਵੀ ਇਨਵੋਲਵਮੈਂਟ ਚਾਹੀਦੀ ਹੈ, ਲੋਕਲ ਸੁਸਾਇਟੀ ਦੀ ਵੀ ਚਾਹੀਦੀ ਹੈ ਵੀ ਇਹਨਾਂ ਨੂੰ ਇਗਨੋਰ ਨਾ ਕਰਨ, ਇਹਨਾਂ ਨੂੰ ਅਗਾਂਹ ਹੋ ਕੇ ਆ ਕੇ ਇਹਨਾਂ ਦਾ ਟਰੀਟਮੈਂਟ ਕਰਾਉਣ।
ਆ ਬਿਲਕੁਲ ਜੀ, ਐਸਐਸਪੀ ਗੁਰਮੀਤ ਸਿੰਘ ਦਾ ਜਿਹੜਾ ਸਿੱਧਾ ਕਹਿਣਾ ਕਿ ਜਿਹੜਾ ਆਸ ਆਪਰੇਸ਼ਨ ਆਸ ਦੇ ਤਹਿਤ ਇੱਕ ਵੱਡੀ ਕਾਮਯਾਬੀ ਜਿਹੜੀ ਮਿਲ ਰਹੀ ਹੈ, ਕਿਉਂਕਿ ਲੋਕਾਂ ਨੂੰ ਜਿਹੜਾ ਪੀ- ਨਸ਼ਾ ਪੀੜਤ ਅ, ਜਿਹੜੇ ਨੌਜਵਾਨ ਹੋ ਚੁੱਕੇ ਨੇ, ਉਹਨਾਂ ਨੂੰ ਜਿਹੜਾ ਹੈ ਡੀ ਐਡਿਕਸ਼ਨ ਸੈਂਟਰਾਂ ਦੇ ਅੰਦਰ, ਓਟ ਸੈਂਟਰਾਂ ਦੇ ਅੰਦਰ ਜਿਹੜਾ ਹੈ ਅ, ਭਰਤੀ ਕਰਾਇਆ ਜਾ ਰਿਹਾ। ਦੂਜੇ ਪਾਸੇ ਨਸ਼ੇ ਦੇ ਨੂੰ ਰੋਕਥਾਮ ਦੇ ਲਈ ਜਿਹੜਾ ਤਸਕਰਾਂ ਦੇ ਖਿਲਾਫ ਵੱਡਾ ਐਕਸ਼ਨ ਜਿਹੜਾ ਵਿੱਢਿਆ ਜਾ ਰਿਹਾ ਹੈ। ਵੱਡੀ ਕਾਮਯਾਬੀ, ਵੱਡਾ ਐਕਸ਼ਨ ਜਿਹੜਾ Fazilka Police ਵੱਲੋਂ ਲਗਾਤਾਰ ਜਿਹੜਾ ਜਾਰੀ ਹੈ।